ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅਕਸਰ ਹੀ ਇਹ ਕਮੈਂਟ ਪੁੱਛਿਆ ਜਾ ਰਿਹਾ ਕਿ ਜਿਨ੍ਹਾਂ ਦੇ ਕਾਰਡ ਨਹੀਂ ਆਏ, ਚਾਹੇ ਉਹ ਰੀਨਿਊਅਲ ਵਾਲੇ ਆ, ਚਾਹੇ ਫਿਰ ਉਹ ਜਿਨ੍ਹਾਂ ਨੇ ਪਹਿਲੀ ਵਾਰ ਬਾਇਓਮੈਟ੍ਰਿਕ ਦਿੱਤੇ ਆ, ਕਿ ਸਾਨੂੰ ਕਿਤੋਂ ਵੀ ਕੁਝ ਵੀ ਨਹੀਂ ਪਤਾ ਲੱਗ ਰਿਹਾ। ਪਰ ਮੈਂ ਤੁਹਾਨੂੰ ਹਮੇਸ਼ਾ ਹੀ ਕਹਿੰਦਾ ਹੁੰਦਾ ਸੀ ਵੀ ਕਿਸੇ ਨਾ ਕਿਸੇ AIMA ਦੇ ਵਿੱਚ ਜ਼ਰੂਰ ਜਾਓ, ਜਿੱਥੋਂ ਵੀ ਪਤਾ ਚੱਲਦਾ ਕਿ ਇੱਥੇ ਕੇਸ ਬਾਰੇ ਦੱਸਦੇ ਆ, ਤੁਹਾਡਾ ਕੁਝ ਵੀ ਦੱਸਿਆ ਜਾਂਦਾ, ਸੋ ਉੱਥੇ ਜ਼ਰੂਰ ਜਾਇਆ ਕਰੋ ਤਾਂ ਕਿ ਤੁਹਾਨੂੰ ਕੋਈ ਨਾ ਕੋਈ ਅਪਡੇਟ ਮਿਲ ਜਾਵੇ। ਪਰ ਕਮੈਂਟ ਇਹੀ ਆਏ ਹੋਏ ਆ ਭਰਾਵਾਂ ਦੇ ਕਿ ਕਿਹੜੀ AIMA ਦੇ ਵਿੱਚ ਜਾਵੇ, ਕੋਈ ਐਕਸਪੀਰੀਅੰਸ ਸ਼ੇਅਰ ਕਰੋ। ਸੋ ਭਰਾ ਦਾ ਕਮੈਂਟ ਆਇਆ ਹੋਇਆ ਕਿ ਕਿਹੜੀ AIMA ਦੇ ਵਿੱਚ ਦੱਸਦੇ ਆ, ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਉਹ ਭਰਾ ਦੀ ਸਟੋਰੀ ਕਿ ਕਿਸ ਤਰ੍ਹਾਂ ਕਿੰਨੇ ਵਜੇ ਜਾਣਾ, ਕੀ ਦੱਸਦੇ ਆ, ਕੀ ਨਹੀਂ ਦੱਸਦੇ। ਸੋ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਸੋ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਵੀਰ, ਗੱਲ ਇਹ ਹੈ ਕਿ ਇਦਾਂ ਤੁਹਾਨੂੰ ਪਤਾ ਹੈ ਕਿ ਮੁਸ਼ਕਲਾਂ ਹਜੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਹਾਲਾਂਕਿ AIMA ਆਏ ਦਿਨ ਕੋਈ ਨਾ ਕੋਈ ਬਿਆਨਬਾਜ਼ੀ ਕਰਦੀ ਆ ਕਿ ਆਪਾਂ ਜੀ ਇਦਾਂ ਕਰ ਦੇਣਾ, ਜਿਹੜੇ ਡਿਲੇ ਹੋ ਰਹੇ ਆ ਲੋਕਾਂ ਦੇ ਕਾਰਡ ਹੁਣ ਬਹੁਤ ਤੇਜ਼ੀ ਸਪੀਡ ਫੜ ਲੈਣੀ ਆ, ਜਿੰਨੇ ਹੁਣ ਪੈਂਡਿੰਗ ਕੇਸ ਰਹਿ ਗਏ ਆ, ਥੋੜੇ ਰਹਿ ਗਏ ਆ, ਬਹੁਤ ਜਲਦ ਉਹਨਾਂ ਨੂੰ ਕਾਰਡ ਦੇਣੇ ਆ। ਪਰ ਉਹ ਲੋਕਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਜਿਨ੍ਹਾਂ ਨੂੰ ਇੱਕ ਇੱਕ ਸਾਲ ਤੋਂ ਬਾਇਓਮੈਟ੍ਰਿਕ ਦਿੱਤਿਆਂ ਨੂੰ ਹੋ ਗਿਆ, ਪਰ ਉਹਨਾਂ ਦਾ ਕੁਝ ਨਹੀਂ ਪਤਾ ਚੱਲ ਸਕਿਆ। ਔਰ ਉਹ ਵੀ ਭਰਾ ਹੈਗੇ ਆ ਜਿਨ੍ਹਾਂ ਨੇ ਰੀਨਿਊ ਕਰਵਾਇਆ ਨੂੰ ਵੀ ਪੰਜ ਪੰਜ ਛੇ ਛੇ ਮਹੀਨੇ ਹੋ ਗਏ, ਉਹਨਾਂ ਦਾ ਵੀ ਭਰਾਵਾਂ ਦਾ ਵਿਚਾਰਿਆਂ ਦਾ ਕੁਝ ਨਹੀਂ ਪਤਾ ਲੱਗ ਸਕਿਆ ਵੀ ਉਹਨਾਂ ਦਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸੋ ਐਸੇ ਲਈ ਮੈਂ ਤੁਹਾਨੂੰ ਕਹਿੰਦਾ ਹੁੰਦਾ ਕਿ AIMA ਦੇ ਵਿੱਚ ਜਾ ਕੇ ਪਤਾ ਕਰਦੇ ਰਿਹਾ ਕਰੋ, ਤੁਹਾਡਾ ਹੱਕ ਆ, ਤੁਸੀਂ ਫੀਸਾਂ ਪੇ ਕੀਤੀਆਂ, ਤੁਸੀਂ ਟੈਕਸ ਦਿੱਤੇ ਹੋਏ ਆ। ਬੇਸ਼ੱਕ AIMA ਨੇ ਪਿੱਛੇ ਜੇ ਬਹੁਤ ਕਮੈਂਟ ਚੱਲੇ ਸੀਗੇ ਕਿ AIMA ਨੇ ਤਾਂ ਲਿਖ ਕੇ ਲਾਤਾ ਵੀ ਸਾਨੂੰ ਤੰਗ ਨਾ ਕਰੋ, ਪਰ ਕਿਉਂ ਨਾ ਤੰਗ ਕਰੀਏ ਭਾਈ, ਸਾਡੇ ਪੈਸੇ ਲਿੱਤੇ ਹੋਏ, ਫੀਸਾਂ ਪੇ ਕੀਤੀਆਂ ਹੋਈਆਂ ਆਪਾਂ, ਕਿ ਸਾਡੇ ਭਾਈ ਫਿੰਗਰ ਲੇਤੇ ਆ, ਤੁਸੀਂ ਸਾਨੂੰ ਬਾਇਓਮੈਟ੍ਰਿਕ ਦਿਓ। ਅਗਰ ਤੁਹਾਨੂੰ ਕੋਈ ਡਾਕੂਮੈਂਟ ਪ੍ਰੋਵਾਈਡ ਕਰਵਾਉਣਾ ਹੈ ਤਾਂ ਅਸੀਂ ਤੁਹਾਨੂੰ ਕਰਵਾਵਾਂਗੇ, ਬੈਠੇ ਸਾਨੂੰ Email ਕਰੋ, ਫੋਨ ਕਰੋ, ਫਾਲ ਤੇ ਭੇਜੋ, ਸੋ ਅਸੀਂ ਤੁਹਾਨੂੰ ਡਾਕੂਮੈਂਟ ਦਵਾਂਗੇ। ਅਗਰ ਡਾਕੂਮੈਂਟ ਨਹੀਂ ਦਿੰਦੇ ਫਿਰ ਸਾਡੇ ਕਾਰਡ ਰੋਕੋ। ਸੋ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋ ਰਿਹਾ। ਸੋ ਐਸੇ ਲਈ ਮੈਂ ਤੁਹਾਨੂੰ ਕਿਹਾ ਸੀਗਾ ਕਿ AIMA ਦੇ ਵਿੱਚ ਜਾਇਓ, ਔਰ ਮੈਂ ਰਿਕੁਐਸਟ ਵੀ ਕੀਤੀ ਸੀ ਸਾਰੇ ਭਰਾਵਾਂ ਨੂੰ ਕਿ ਅਗਰ ਕਿਸੇ ਕੋਲ ਕੋਈ ਐਕਸਪੀਰੀਅੰਸ ਹੋਇਆ ਤਾਂ ਜਰੂਰ ਦੱਸਿਓ। ਸੋ ਇੱਕ ਭਰਾ ਨੇ ਕਮੈਂਟ ਕੀਤਾ ਕਿ ਇੱਕ ਨਈ ਸ਼ੈਫ ਦੇ ਵਿੱਚ ਜਾਓ ਜਿਹੜੀ AIMA, ਸੋ ਉਹ ਦੱਸਦੀ ਪਈ ਆ, ਪਰ ਉੱਥੇ ਲਾਈਨਾਂ ਬਹੁਤ ਲੰਬੀਆਂ ਲੰਬੀਆਂ ਲੱਗਦੀਆਂ। ਨਾਲ ਉਹਨੇ ਸਾਰਾ ਕੁਝ ਮੈਂਸ਼ਨ ਕੀਤਾ ਹੋਇਆ ਕਿ ਰਾਤ ਦੇ ਇੱਕ ਜਾਂ ਦੋ ਵਜੇ ਜਾ ਕੇ ਲੱਗਣਾ ਪੈਂਦਾ ਤੇ ਉੱਥੇ ਕੋਈ ਬੰਦਾ ਜਿਹੜਾ ਤੁਹਾਡੇ ਨਾਮ ਨੋਟ ਕਰਦਾ, ਤੁਹਾਡੇ ਨਾਮ ਲਿਖ ਲੈਂਦਾ ਜਿਹੜੇ ਰਾਤ ਨੂੰ ਲਾਈਨ ਦੇ ਵਿੱਚ ਲੱਗਦੇ ਆ। ਔਰ ਸਵੇਰੇ ਜਦੋਂ ਹੀ AIMA ਉਹ ਖੁੱਲਦਾ ਸੈਂਟਰ, ਉਹ ਅੱਠ ਵਜੇ ਖੁੱਲ ਜਾਂਦਾ ਤੇ ਨੌ ਵਜੇ ਭਰਾ ਕਹਿੰਦਾ ਉਹ ਵਿਹਲੇ ਕਰ ਦਿੰਦੇ ਤੁਹਾਨੂੰ ਤੇ ਤੁਹਾਡੇ ਕੇਸ ਦੇ ਬਾਰੇ ਦੱਸ ਦਿੰਦੇ ਆ। ਤੇ ਉਸ ਭਰਾ ਨੂੰ ਵੀ ਦੱਸਿਆ ਕਿ ਪੀਸੀਸੀ ਦਾ ਫਾਲਟ ਆਇਆ ਸੀਗਾ, ਸੀਟੀਟੀ ਕੀਤੀ ਸੀਗੀ ਪੀਸੀਸੀ, ਸੋ ਉਹਨਾਂ ਦੇ ਕੋਲ ਪਹੁੰਚੀ ਨਹੀਂ ਸੀ ਪੀਸੀਸੀ, ਸੋ ਇਸ ਕਰਕੇ ਉਹਨਾਂ ਦਾ ਕੇਸ ਐਨਾਲਾਈਜ਼ ਦੇ ਵਿੱਚ ਸੀਗਾ। ਸੋ ਭਰਾ ਨੂੰ ਕੇਸ ਦੇ ਬਾਰੇ ਪਤਾ ਲੱਗ ਗਿਆ ਨਾ ਕਿ ਕਿਹੜੀ ਵਜ੍ਹਾ ਤੋਂ ਐਨਾਲਾਈਜ਼ ਦੇ ਵਿੱਚ ਕੇਸ ਸੀਗਾ। ਭਰਾ ਨੇ ਧੱਕੇ ਖਾਦੇ ਨਾ। ਬਹੁਤ ਲੋਕ ਇਹ ਵੀ ਐਕਸਪੀਰੀਅੰਸ ਕਰਦੇ ਆ ਕਿ ਅਸੀਂ ਸਾਰੀ ਸਾਰੀ ਰਾਤ ਲਾ ਕੇ ਦੇਖ ਲਿਆ, ਸਵੇਰੇ ਜਦੋਂ ਵਾਰੀ ਆਉਂਦੀ ਉਹ ਕਹਿ ਦਿੰਦੇ ਆ ਵੀ ਤੁਹਾਨੂੰ ਐਂਟਰੀ ਨਹੀਂ ਦੇਣੀ ਅੰਦਰ, Appointment ਲੈ ਕੇ ਆਓ। ਸੋ ਲੱਕ ਤੇ ਕਿਸਮਤ ਤੇ ਧੱਕੇ, ਇਹ ਚੀਜ਼ਾਂ ਜ਼ਰੂਰੀ ਆ, ਖਾਣੇ ਹੀ ਪੈਂਦੇ ਆ ਇਹ ਪੁਰਤਗਾਲ ਦੇ ਵਿੱਚ। ਪੁਰਤਗਾਲ ਇਹੀ ਚੀਜ਼ ਤਾਂ ਸਿਖਾਉਂਦਾ। ਹੋਰ ਪੁਰਤਗਾਲ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਕੁ ਕਮਾਈ ਹੁੰਦੀ ਹੈ, ਸਾਰਿਆਂ ਨੂੰ ਪਤਾ, ਪਰ ਪੁਰਤਗਾਲ ਬੰਦੇ ਨੂੰ ਬੰਦਾ ਬਣਾ ਦਿੰਦਾ, ਸਭ ਕੁਝ ਸਿਖਾ ਦਿੰਦਾ, ਕੌਣ ਆਪਣੇ ਆ ਕੌਣ ਨਹੀਂ ਹੈਗੇ। ਸੋ ਇਹ ਚੀਜ਼ ਜ਼ਰੂਰੀ ਆ। ਸੋ ਇਸ ਭਰਾ ਨਾਲ ਕਮੈਂਟ ਕੀਤਾ ਹੋਇਆ, ਮੈਂ ਤਾਂ ਹੀ ਤੁਹਾਨੂੰ ਕਹਿੰਦਾ ਹੁੰਦਾ ਵੀ ਜਦੋਂ ਵੀ ਕੋਈ ਐਕਸਪੀਰੀਅੰਸ ਹੁੰਦਾ ਹੁੰਦਾ ਕਿਸੇ ਨਾਲ ਸ਼ੇਅਰ ਕਰ ਦਿਆ ਕਰੋ ਤਾਂ ਕਿ ਭਰਾਵਾਂ ਦਾ ਕੋਈ ਫਾਇਦਾ ਹੋ ਸਕੇ, ਕਿਉਂਕਿ ਬਹੁਤ ਲੋਕ ਹਜੇ ਵੀ ਵਿਚਾਰੇ ਦੁਖੀ ਆ।
ਹੁਣ ਰੀਨਿਊ ਵਾਲੇ ਵੀ ਵਿਚਾਰੇ ਦੁਖੀ ਆ, ਪੰਜ ਪੰਜ ਛੇ ਛੇ ਮਹੀਨੇ ਹੋ ਗਏ ਉਹਨਾਂ ਨੂੰ ਕਾਰਡ ਨਹੀਂ ਆ ਰਹੇ। ਸੋ ਹਰ ਇੱਕ ਜਿਹਨੇ ਵੀ ਆਪਣੇ ਕੇਸ ਦੇ ਬਾਰੇ ਪਤਾ ਕਰਨਾ, ਸੋ ਉੱਥੇ ਜਾ ਸਕਦਾ। ਹਾਂ, ਇਹ ਜ਼ਰੂਰ ਆ ਪਰ ਮੇਰਾ ਵੀਰ, ਇਹ ਨਾ ਇਹ ਹੈ ਨਹੀਂ ਕਿ ਤੁਹਾਨੂੰ ਜਾਓਗੇ ਤਾਂ ਤੁਹਾਨੂੰ ਦੱਸ ਦੂੰਗੇ, ਬਹੁਤ ਧੱਕੇ ਖਾਣੇ ਪੈਣੇ ਆ। ਪਹਿਲੀ ਵਾਰ ਬਹੁਤ ਕੇਸ ਇਦਾਂ ਦੇ ਵੀ ਹੋਏ, ਕਮੈਂਟ ਆਇਆ ਪਹਿਲਾਂ ਕਿ ਅਸੀਂ ਲੱਗੇ ਸੀ, ਸਾਨੂੰ ਕੁਝ ਨਹੀਂ ਲੱਗਾ। ਹੁਣ ਇਹ ਭਰਾ ਦਾ ਕਮੈਂਟ ਆਇਆ ਕਿ ਅਸੀਂ ਲੱਗੇ ਸੀ, ਸਾਨੂੰ ਦੱਸ ਦਿੱਤਾ। ਸੋ I hope ਸਾਰਿਆਂ ਵਾਸਤੇ ਇਹ ਚੀਜ਼ ਹੋਏਗੀ, ਇੱਕ ਅੱਜ ਨਹੀਂ ਦੱਸਣਗੇ, ਕੱਲ ਨੂੰ ਦੱਸਣਗੇ, ਪਰ ਜ਼ਰੂਰੀ ਨਹੀਂ ਕਿ ਨਹੀਂ ਹੋਰ ਵੀ ਜਿਹੜੀਆਂ AIMA ਜਿੱਦਾਂ ਅਲਵੇਰਕੇ ਵਾਲੀ ਆ, ਉੱਥੇ ਵੀ ਕਹਿੰਦੇ ਸਵੇਰੇ ਸਵੇਰੇ ਲਾਈਨ ਲੱਗਦੀ ਹੈ ਤੇ ਪਹਿਲੇ ਦਸ ਬੰਦਿਆਂ ਨੂੰ ਟੋਕਨ ਦਿੱਤੇ ਜਾਂਦੇ ਆ, ਔਰ ਜਿਹੜੇ ਪਹਿਲੇ ਦਸ ਬੰਦੇ ਹੁੰਦੇ ਆ ਸਿਰਫ ਔਰ ਸਿਰਫ ਉਹਨਾਂ ਨੂੰ ਹੀ ਦੱਸਿਆ ਜਾਂਦਾ, ਬਾਕੀਆਂ ਨੂੰ ਨਹੀਂ ਦੱਸਦੇ। ਸੋ ਐਸੇ ਤਰ੍ਹਾਂ ਹਰ ਇੱਕ AIMA ਦੇ ਵਿੱਚ, ਹਰ ਇੱਕ AIMA ਸੈਂਟਰ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ, ਪਰ ਤੁਹਾਨੂੰ ਸਹੀ ਗਾਈਡੈਂਸ ਦੀ ਜ਼ਰੂਰਤ ਆ। ਸੋ ਮੈਂ ਇਹੀ ਗੱਲ ਕਹਿ ਰਿਹਾ ਵੀ ਜਿਨ੍ਹਾਂ ਦਾ ਵੀ ਕੋਈ ਐਕਸਪੀਰੀਅੰਸ ਆ, ਸੋ ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸਿਓ ਕਿਹੜੀ AIMA ਦੇ ਵਿੱਚ ਜਾਣਾ ਚਾਹੀਦਾ ਪਤਾ ਕਰਨ ਬਾਰੇ ਆਪਣੇ ਕੇਸ ਦਾ ਕੀ ਹੈ ਕੀ ਨਹੀਂ, ਉਹ ਚਾਹੇ ਰੀਨਿਊਅਲ ਆ, ਚਾਹੇ ਫਿਰ ਉਹ ਤੁਹਾਡਾ ਕੇਸ ਪਹਿਲੀ ਵਾਰ ਬਾਇਓਮੈਟ੍ਰਿਕ ਹੋਇਆ ਹੋਇਆ। ਸੋ I hope ਸਮਝ ਗਏ ਹੋਵੋਗੇ, ਔਰ ਇਸ ਭਰਾ ਦਾ ਵੀ ਬਹੁਤ ਬਹੁਤ thank you ਜਿਹਨੇ ਇਹ ਕਮੈਂਟ ਕਰਕੇ ਇਨਫੋਰਮੇਸ਼ਨ ਦਿੱਤੀ। I hope ਸਾਰਿਆਂ ਦੇ ਲਈ ਇਹ ਬਹੁਤ ਵਧੀਆ ਵੀਡੀਓ ਰਹੀ ਹੋਊਗੀ, ਬਹੁਤ ਵਧੀਆ ਲੋਕਾਂ ਨੂੰ ਇਸ ਤੋਂ ਸਿੱਖਣ ਨੂੰ ਮਿਲੇਗਾ ਕਿ ਅਸੀਂ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਬਾਕੀ ਪੁਰਤਗਾਲ 'ਚ ਇਸ ਤਰ੍ਹਾਂ ਦੀ ਵੀ ਗੱਲਾਂ ਕਿ ਆਪਣੇ ਹੀ ਆਪਣਿਆਂ ਦੇ ਪਿੱਠ ਪਿੱਛੇ ਵਾਰ ਕਰਦੇ ਆ। ਸੋ ਇੱਕ ਭਰਾ ਦਾ ਮੈਸੇਜ ਆਇਆ ਸੀਗਾ ਕਿ ਉਸ ਨਾਲ ਵੀ ਉਸਦੇ ਕੁਝ ਸਾਥੀ ਹੀ ਉਹਦੇ ਨਾਲ ਪਿੱਠ ਤੇ ਵਾਰ ਕਰ ਰਹੇ ਆ। ਵੀਰ ਨੇ ਦੁਕਾਨ ਓਪਨ ਕੀਤੀ ਸੀਗੀ, ਨਾਲ ਯਾਰੀ ਦੋਸਤੀ ਸੀਗੀ, ਹੁਣ ਯਾਰੀ ਦੋਸਤੀ ਕਿਸੇ ਚੀਜ਼ ਤੋਂ ਫਿੱਕ ਪੈ ਗਈ ਆ। ਉਹ ਤਾਂ ਇਹ ਕਹਿ ਰਿਹਾ ਕਿ ਮੇਰੀ ਵਧੀਆ ਬਿਜ਼ਨਸ ਸੈੱਟ ਹੋ ਗਿਆ ਤੇ ਉਹਨਾਂ ਦਾ ਹੋਇਆ ਨਹੀਂ, ਸੋ ਉਹਦੇ ਕਰਕੇ ਉਹ ਖਾਰ ਖਾਂਦੇ ਆ। ਸੋ ਮੇਰਾ ਵੀਰ ਇਦਾਂ ਨਾ ਕਰਿਆ ਕਰੋ ਯਾਰ, ਰੱਬ ਦੇਖਦਾ ਉੱਪਰ, ਤੁਸੀਂ ਵੀ ਬਾਲ ਬੱਚਿਆਂ ਵਾਲੇ ਆ, ਐਵੇਂ ਨਾ ਕਿਸੇ ਗਰੀਬ ਦੀ ਹਾਂ ਪੈ ਜਾਵੇ ਤੁਹਾਡੇ ਉੱਪਰ। ਬਾਕੀ ਯਾਰ ਆਪਾਂ ਇੱਕ ਦੂਜੇ ਦੀ ਹੈਲਪ ਕਰਨੀ, ਇੱਕ ਦੂਜੇ ਦੇ ਨਾਲ ਖੜੇ ਆਪਾਂ ਇਮੀਗ੍ਰਾਂਟਸ ਆ। ਪਹਿਲਾਂ ਇੱਥੇ ਦੁਸ਼ਮਣੀਆਂ ਨਫ਼ਰਤਾਂ ਸਭ ਇੱਥੇ ਰਹਿ ਜਾਣੀਆਂ, ਬੰਦਾ ਖਾਲੀ ਹੱਥ ਆਇਆ ਤੇ ਖਾਲੀ ਹੱਥੇ ਜਾਂਦਾ। ਤੇ ਬਾਕੀ ਐਵੇਂ ਨਾ ਕਿਸੇ ਦੀ ਹਾਂ ਲੈ ਲਿਓ ਤੁਸੀਂ। ਬਾਕੀ ਵੈਸੇ ਵੀ ਤੁਸੀਂ ਹੱਥ ਦਾ ਖੋਹ ਸਕਦੇ ਆ, ਮੱਥੇ ਦੇ ਆ ਜੋ ਲਿਖਿਆ ਬੰਦੇ ਦਾ ਉਹ ਨਹੀਂ ਖੋਹ ਸਕਦੇ। ਸੋ I hope ਤੁਸੀਂ ਸਮਝੋ ਯਾਰ ਭਰਾ, ਇਦਾਂ ਨਾ ਕਰਿਓ, ਕਿਸੇ ਦੀ ਹੱਕ ਦੀ ਕਮਾਈ ਔਰ ਹੱਕ ਨਾ ਕਿਸੇ ਦਾ ਖੋਵੋ, ਬਹੁਤ ਉੱਪਰ ਭੁਗਤਣਾ ਪੈਂਦਾ, ਕਿਉਂਕਿ ਰੱਬ ਉੱਪਰ ਸਭ ਕੁਝ ਬੈਠਾ ਦੇਖਦਾ ਪਿਆ। ਬਾਕੀ ਜੋ ਤੁਸੀਂ ਇਸ ਦੇ ਬਾਰੇ ਕਹਿਣਾ ਹੋਇਆ, ਕੀ ਤੁਹਾਡੀ ਰਾਏ ਹੋਈ, ਜਰੂਰ ਆਪਣੀ ਸ਼ੇਅਰ ਕਰਿਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਮਿਲਦੀ ਰਹੇ। Thank you.